ਤੇ ਤੁਸੀਂ ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਕਰਦੇ ਆ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ। ਠੀਕ ਆ ਜੀ। ਦੇਖੋ ਮੱਥਾ ਹੁਣ। ਵਾਹਿਗੁਰੂ। ਚਲੋ ਬਾਬਾ ਜੀ ਅੱਗੇ ਅਰਦਾਸ ਕਰੋ। ਦੋ ਹੱਥ ਜੋੜ ਕੇ, ਦੋ ਹੱਥ ਜੋੜ ਕੇ ਅਰਦਾਸ ਕਰੋ। ਅੱਖਾਂ ਮੀਟ ਕੇ, ਅੱਖਾਂ ਮੀਟ ਕੇ। ਲਓ ਜੀ, ਬੱਸਾਂ ਬੱਸਾਂ ਮੁੜਦੀਆਂ ਪਈਆਂ, ਬੱਸਾਂ ਬੱਸਾਂ। ਤੂੰ ਆ ਜਾ ਇੱਧਰ, ਆ ਜਾ ਇੱਧਰ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਲਓ ਜੀ, ਆਪਾਂ ਅਜੂਨੀ ਨੂੰ ਚੜਾਉਣ ਆਏ ਆ ਸਕੂਲ ਦੀ ਬੱਸ ਤੇ। ਅਜੂਨੀ, ਅੱਜ ਸੈਕਿੰਡ ਡੇ ਆ ਅਜੂਨੀ ਦਾ ਸਕੂਲ ਦਾ। ਆ ਅਜੂਨੀ ਦਾ ਬੈਗ ਆ। ਅਜੂਨੀ, ਹੋਮਵਰਕ ਕੱਲ ਪੂਰਾ ਕੀਤਾ ਸੀ? ਹੈਂ, ਸੱਚੀ? ਸਤਿ ਸ਼੍ਰੀ ਅਕਾਲ ਵੀਰ ਜੀ। ਹੈਂ, ਹੋਮਵਰਕ ਪੂਰਾ ਕੀਤਾ ਸੀ ਕੱਲ? ਸੱਚੀ? ਫਿਰ ਮੈਮ ਕੋ ਸੁਣ ਆਪ ਸੁਣਾ ਦੋ ਨਾ, ਸੰਡੇ ਮੰਡੇ ਸੁਣਾ ਦੋ।
Sunday Monday ਮੈਂ।
Sunday Monday ma'am. ਧੁੰਦ ਇੰਨੀ ਕੁ ਜ਼ਿਆਦਾ ਆ ਕਿ ਬੰਦੇ ਨੂੰ ਬੰਦਾ ਨਹੀਂ ਦਿਖਣ ਡਿਆ। ਬਹੁਤ ਜ਼ਿਆਦਾ ਧੁੰਦ ਆ, ਬਹੁਤ ਜ਼ਿਆਦਾ ਧੁੰਦ ਆ। ਅਜੂਨੀ ਨੂੰ ਮੈਂ ਕਿਹਾ ਕਿ ਅਜੂਨੀ, ਤੂੰ ਸਕੂਲ ਜਾਣਾ ਆ? ਤੇ ਅਜੂਨੀ ਕਹਿੰਦਾ, ਨਾ, ਮੈਂ ਸਕੂਲ ਜਾਣਾ ਆ ਅੱਜ। ਮੈਂ ਕਿਹਾ ਅੱਜ ਤੂੰ ਛੁੱਟੀ ਕਰ ਲਾ ਵੀ ਅੱਜ ਠੰਡ ਬਹੁਤ ਜ਼ਿਆਦਾ ਹੈ। ਨਹੀਂ ਨਹੀਂ, ਮੈਂ ਸਕੂਲ ਜਾਣਾ ਹੀ ਜਾਣਾ ਆ।
ਨਹੀਂ ਜਾਣਾ।
ਜਾਣਾ ਆ?
ਨਹੀਂ।
ਨਹੀਂ ਜਾਣਾ? ਨਹੀਂ ਜਾਣਾ, ਦੱਸੋ।
ਨਹੀਂ।
ਨਹੀਂ ਜਾਣਾ?
ਜਾਣਾ ਹੈ।
ਸਕੂਲ ਜਾਣਾ ਹੈ? ਜਾਣਾ ਹੈ ਸੱਚੀ? ਤੇ ਫਿਰ ਤੂੰ ਸਕੂਲ ਜਾ ਕੇ ਕੀ ਕਰਦਾ ਹੁੰਨਾ?
ਕੰਮ।
ਕੰਮ ਕਰਦਾ ਹੁੰਨਾ?
ਐਸੀ ਕਰਦਾ।
ਅੱਛਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਜੀ, ਅਜੂਨੀ ਨੂੰ ਚੜਾ ਕੇ ਆਏ ਆਪਾਂ। ਅਜੂਨੀ ਨੂੰ ਚੜਾ ਕੇ ਬਹੁਤ ਠੰਡ ਲੱਗੀ, ਆ ਕੇ ਆ ਕੇ ਹੀਟਰ ਸੇਕਿਆ। ਹੁਣ ਪੀਂਦੇ ਪਏ ਜੀ ਗਰਮ ਗਰਮ ਪਾਣੀ, ਕਿਉਂਕਿ ਚਾਹ ਆਪਾਂ ਜਿਹੜੀ ਉਹ ਨਾ ਮਾਤਰ ਹੀ ਪੀਂਦੇ ਹੈਗੇ ਆ। ਕਦੀ ਕਦਾਈ ਜਦੋਂ ਬਾਹਲਾ ਦਿਲ ਕਰਦਾ ਫਿਰ ਪੀ ਲਈਦੀ ਆ। ਅਤੇ ਪਾਣੀ ਵੀ ਆਪਾਂ ਨੂੰ ਪੀਣਾ ਚਾਹੀਦਾ ਹੈਗਾ ਆ। ਪਾਣੀ ਸਰਦੀਆਂ ਦੇ ਵਿੱਚ ਕਈ ਵਾਰ ਪਾਣੀ ਆਪਾਂ ਨਹੀਂ ਪੀਂਦੇ ਹੈਗੇ, ਪਰ ਆਪਾਂ ਨੂੰ ਸਰਦੀਆਂ ਦੇ ਵਿੱਚ ਵੀ ਪਾਣੀ ਜਿਹੜਾ ਹੈਗਾ ਪੀਣਾ ਚਾਹੀਦਾ। ਮੈਂ ਗਰਮ ਪਾਣੀ ਪੀਂਦੀ ਪਈ ਹੈਗੀ ਆ।
ਇੰਨੀ ਜ਼ਿਆਦਾ ਧੁੰਦ ਆ, ਬਹੁਤ ਜ਼ਿਆਦਾ, ਤੇ ਠੰਡ, ਹੱਥ ਇੰਨੇ ਜ਼ਿਆਦਾ ਠਰ ਗਏ, ਇੰਨੇ ਜ਼ਿਆਦਾ ਨਾ ਰੈੱਡ ਰੈੱਡ ਹੋ ਗਏ ਸੀਗੇ, ਬਹੁਤ ਜ਼ਿਆਦਾ। ਤੇ ਤੁਸੀਂ ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਜਿਹੜਾ ਹੈਗਾ ਨਾ ਭੁੱਲਿਆ ਕਰੋ, ਠੀਕ ਆ ਜੀ। ਤੇ ਆਪਾਂ ਅੱਜ ਘਰ ਦੇ ਕੁਝ ਕੰਮ ਧੰਦੇ ਜਿਹੜੇ ਹੈਗੇ ਉਹ ਕਰਦੇ ਹਾਂ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ, ਠੀਕ ਆ ਜੀ। ਤੇ ਪਲੀਜ਼ ਜਿਹੜੀਆਂ ਮੇਰੀਆਂ ਭੈਣਾਂ ਚੈਨਲ ਤੇ ਆਉਂਦੀਆਂ ਨੇ ਤੇ ਪਲੀਜ਼ ਲਾਈਕ ਵੀ ਜ਼ਰੂਰ ਕਰਕੇ ਜਾਇਆ ਕਰੋ, ਕਮੈਂਟ ਸੈਕਸ਼ਨ ਵਿੱਚ ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤੇ ਪਲੀਜ਼ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਲਾਈਕ ਕਰਨ ਦਾ ਕਿਹੜਾ ਕੋਈ ਪੈਸਾ ਲੱਗਦਾ ਹੈ, ਪਲੀਜ਼ ਲਾਈਕ ਵੀ ਜ਼ਰੂਰ ਸਾਰੇ ਜਾਣੇ ਕਰਿਆ ਕਰੋ, ਠੀਕ ਹੈ ਜੀ। ਜੀ ਇੱਧਰ ਰੱਖਤਾ ਆਪਾਂ ਪਾਣੀ ਗਰਮ, ਰੋਟੀ ਲਈ ਆਪਾਂ ਖਾ। ਤੇ ਅੱਜ ਭਾਂਡੇ ਭਾਂਡੇ ਚੁੱਕ ਕੇ ਲੈ ਜਾਈਏ ਸਾਰੇ। ਇਹ ਪਤੀਲੇ 'ਚ ਪਾਣੀ ਗਰਮ ਕੀਤਾ ਸੀ ਆਪਾਂ ਚੁੱਲ੍ਹੇ 'ਤੇ, ਤੇ ਤਾਂ ਕਰਕੇ ਪਤੀਲਾ ਹੋ ਗਿਆ ਜ਼ਿਆਦਾ ਕਾਲਾ। ਤੇ ਆਪਾਂ ਜੀ ਇਹਨੂੰ ਰੱਖ ਇੱਥੇ। ਪਹਿਲਾਂ।
ਲਓ ਜੀ, ਰਸੋਈ ਦਾ ਤੇ ਆਪਣਾ ਹੋ ਗਿਆ, ਨਿਬੜ ਗਿਆ ਸਾਰਾ ਕੰਮ। ਆਪਾਂ ਰਸੋਈ ਦਾ ਲਿਆ ਨਿਬੇੜ ਤੇ ਹੁਣ ਆਪਾਂ ਲਾਉਂਦੇ ਹਾਂ ਜੀ ਝਾੜੂ। ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Welcome ਜੀ ਤੁਹਾਡਾ ਆਪਣੇ ਧਾਲੀਵਾਲ ਲਾਈਵ ਫੈਮਿਲੀ ਵਲੌਗ ਵਿੱਚ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ welcome again ਜੀ ਤੁਹਾਡਾ, welcome to back. ਤੇ ਲਓ ਜੀ, ਇੱਥੇ ਆਪਾਂ ਜੋੜਨ ਲੱਗ ਪਏ ਸੀਗੇ ਕੱਪੜੇ, ਕਿਉਂਕਿ ਝਾੜੂ ਲਾਉਣਾ ਸੀਗਾ ਤੇ ਸਵੇਰ ਦਾ ਟਾਈਮ ਸੀਗਾ ਅਜੇ। ਤੇ ਬਹੁਤ ਜ਼ਿਆਦਾ ਕੱਪੜਿਆਂ ਦਾ ਤੁਹਾਨੂੰ ਪਤਾ ਕਿ ਕਿੱਥੇ ਖਲਾਰਾ ਖਤਮ ਹੁੰਦਾ, ਕੱਪੜਿਆਂ ਦਾ ਖਲਾਰਾ ਤਾਂ ਖਤਮ ਹੁੰਦਾ ਹੀ ਨਹੀਂ ਹੈਗਾ। ਸਿਆਲਾਂ ਦੇ ਵਿੱਚ ਤਾਂ ਦੋ ਦੋ ਤਿੰਨ ਤਿੰਨ ਦਿਨ ਕੱਪੜੇ ਸੁੱਕਦੇ ਨਹੀਂ ਹੈਗੇ। ਤੇ ਇੱਥੇ ਜੀ ਮੈਂ ਕੱਪੜੇ ਲਾ ਕੇ ਤੈਅ ਸਾਰੇ ਤੇ ਆਪਣੇ ਜਿਹੜੇ ਹੈਗੇ ਸੀਗੇ ਝਾੜੂ ਜਿਹੜਾ ਮੈਂ ਮਾਰਨਾ ਸਟਾਰਟ ਕਰ ਲਿਆ ਸੀਗਾ, ਕਿਉਂਕਿ ਇੱਧਰੋਂ ਮੈਂ ਡਰਾਇੰਗ ਰੂਮ ਦੇ ਵਿੱਚੋਂ ਕੱਢ ਲਿਆ ਸੀਗਾ। ਤੇ ਡਰਾਇੰਗ ਰੂਮ ਦੇ ਵਿੱਚੋਂ ਕੱਢ ਕੇ ਮੈਂ ਕਿਹਾ ਕਿ ਪਹਿਲਾਂ ਮੈਂ ਪੌੜੀਆਂ ਦੇ ਨਾਲ ਨਾਲ ਜਿਹੜੀ ਸਾਫ਼ ਸਫਾਈ ਆ ਉਹ ਕਰ ਲੈਂਦੀ ਹੈਗੀ ਆ, ਕਿਉਂਕਿ ਬਾਅਦ ਵਿੱਚ ਹੈ ਨਾ ਇੱਕ ਸਾਈਡ 'ਤੇ ਨਾ ਜਦੋਂ ਰਹਿ ਜਾਂਦਾ ਨਾ ਤੇ ਉਹ ਫਿਰ ਪੈਰਾਂ ਨੂੰ ਲੱਗ ਲੱਗ ਕੇ ਜਿਹੜਾ ਕੂੜਾ ਵਾ ਹੋਰ ਹੀ ਆਉਂਦਾ ਜਾਂਦਾ ਹੈ, ਡਸਟਿੰਗ ਜਿਹੜੀ ਆ। ਅਤੇ ਤਾਂ ਕਰਕੇ ਫਿਰ ਮੈਂ ਇੱਕ ਸਾਈਡ ਸਾਈਡ ਤੋਂ ਪਹਿਲਾਂ ਮੈਂ ਕਿਹਾ ਸਾਰੇ ਕਰ ਲਵਾਂ। ਅਤੇ ਅਸੀਂ ਅਜੂਨੀ ਦੇ ਸ਼ੂ ਅਜੂਨੀ ਦੇ ਸ਼ੂ, ਜੁੱਤੀਆਂ, ਇੰਨਾ ਜ਼ਿਆਦਾ ਕੁਛ ਕਰਦੇ ਆ ਨਾ, ਬਹੁਤ ਖਿਲਾਰੇ ਪਾਉਂਦੀ ਆ ਅਜੂਨੀ ਵੀ। ਅਤੇ ਕਦੀ ਸ਼ੂ ਪਾ ਲੈਂਦੀ, ਕਦੀ ਜੁੱਤੀ ਪਾ ਲੈਂਦੀ ਆ, ਕਦੀ ਚੱਪਲਾਂ ਪਾ ਲੈਂਦੀ ਆ, ਬਸ ਆਹੀ ਕੰਮ ਆ ਉਹਦਾ ਸਾਰਾ ਦਿਨ। ਅਤੇ ਇੱਥੇ ਜੀ ਹੈ ਨਾ, ਅਤੇ ਇੱਥੇ ਆਪਣਾ ਸੀਮੈਂਟ ਥੋੜ੍ਹਾ ਥੋੜ੍ਹਾ ਲੱਗਾ ਹੋਇਆ ਸੀਗਾ ਅਤੇ ਮੈਂ ਕਿਹਾ ਵੀ ਇਹ ਵੀ ਸਾਫ਼ ਕਰ ਦਈਏ। ਅਤੇ ਅੱਜ ਮੈਂ ਕਾਫੀ ਦਿਨਾਂ ਬਾਅਦ ਜਿਹੜਾ ਝਾੜੂ ਸੀਗਾ ਉਹ ਲਾਉਣ ਲੱਗੀ ਸੀਗੀ, ਕਿਉਂਕਿ ਮੈਂ ਕਾਫੀ ਦਿਨ ਹੋ ਗਏ ਠੀਕ ਨਹੀਂ ਸੀ ਹੈਗੀ, ਤਾਂ ਕਰਕੇ। ਅਤੇ ਕੋਈ ਵੀ ਘਰ ਦਾ ਕੰਮ ਜਿਹੜਾ ਹੈਗਾ ਮੈਨੂੰ ਨਹੀਂ ਸੀ ਕੀਤਾ ਹੈਗਾ, ਅਤੇ ਮੈਂ ਸੋਚਿਆ ਕਿ ਅੱਜ ਕਿਉਂ ਨਾ ਕਰ ਲਿਆ ਜਾਵੇ। ਅਤੇ ਫਿਰ ਜੀ ਮੈਂ ਇੱਥੇ ਅਜੂਨੀ ਨੂੰ ਸਕੂਲੋਂ ਛੱਡ ਕੇ ਆਣ ਕੇ ਰੋਟੀ ਰਾਟੀ ਖਾ ਕੇ ਭਾਂਡੇ ਭੁੰਡੇ ਸਾਰੀ ਰਸੋਈ ਵਗੈਰਾ ਸਾਰੇ ਸਾਫ਼ ਕਰ ਲਿਆ ਸੀਗਾ, ਸਾਰੀ ਝਾੜ ਪੂੰਝ ਵੀ ਆਪਣੀ ਹੋ ਗਈ ਸੀਗੀ। ਅਤੇ ਕਿਉਂਕਿ ਕਲੀਨਿੰਗ ਇੱਕ ਵਾਰੀ ਹੋ ਜਾਵੇ ਨਾ, ਹੈ ਨਾ, ਝਾੜ ਪੂੰਝ ਹੋ ਜਾਵੇ ਤੇ ਫਿਰ ਝਾੜੂ ਜਿਹੜਾ ਹੈਗਾ ਜਲਦੀ ਵੱਜ ਜਾਂਦਾ ਹੈਗਾ। ਇੱਥੇ ਮੈਂ ਝਾੜੂ ਮਾਰਦੀ ਪਈ ਸੀਗੀ ਅਤੇ ਨਾਲ ਨਾਲ ਮੈਂ ਵਾਹਿਗੁਰੂ ਜੀ ਦਾ ਪਾਠ ਕਰੀ ਜਾਂਦੀ ਸੀਗੀ, ਕਿਉਂਕਿ ਮੈਨੂੰ ਹੁੰਦਾ ਕਿ ਜਦੋਂ ਆਪਾਂ ਕੋਈ ਵੀ ਕੰਮ ਕਾਰ ਕਰਦੇ ਹਾਂ ਨਾ, ਸੋਚਣ ਤੋਂ ਬਜਾਏ ਵੀ ਚੰਗਾ ਸਗੋਂ ਆਪਾਂ ਪਾਠ ਕਰ ਲਈਏ ਤਾਂ ਵਧੀਆ ਰਵਾਂਗੇ। ਅਤੇ ਫਿਰ ਮੈਂ ਜੀ ਹੁਣ ਮੈਂ ਪਾਠ ਹੀ ਕਰਦੀ ਹੁੰਦੀ ਹਾਂ, ਜਦੋਂ ਵੀ ਕੋਈ ਕੰਮ ਕਰਾਂ ਨਾ ਤਾਂ ਮੈਂ ਪਾਠ ਹੀ ਕਰਦੀ ਹੁੰਦੀ ਹਾਂ। ਅਤੇ ਇੱਥੇ ਨਾ ਜੀ ਕਾਫੀ ਅਜੇ ਧੁੰਦ ਵਗੈਰਾ ਬਹੁਤ ਜ਼ਿਆਦਾ ਸੀਗੀ ਅਤੇ ਇੱਥੇ ਟਾਈਮ ਹੋ ਗਿਆ ਸੀਗਾ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ ਹੋ ਗਿਆ ਸੀਗਾ, ਕਿਉਂਕਿ ਮੈਂ ਹੌਲੀ ਹੌਲੀ ਝਾੜੂ ਵਗੈਰਾ ਨਾਲ ਨਾਲ ਮੈਂ ਖਲਾਰਾ ਵੀ ਸੰਭਾਲਦੀ ਪਈ ਸੀਗੀ ਅਤੇ ਨਾਲ ਨਾਲ ਮੈਂ ਝਾੜੂ ਵਗੈਰਾ ਜਿਹੜਾ ਹੈਗਾ ਸੀ ਉਹ ਵੀ ਕਰਦੀ ਪਈ ਸੀਗੀ। ਅਤੇ ਇੱਥੇ ਭਾਬੀ ਜਿਹੜੇ ਹੈਗੇ ਸੀ ਉਹ ਸੁੱਤੇ ਪਏ ਸੀਗੇ, ਕਿਉਂਕਿ ਉਹ ਠੀਕ ਨਹੀਂ ਸੀਗੇ ਅੱਜ, ਤਾਂ ਕਰਕੇ ਅੱਜ ਉਹਨਾਂ ਦੀ ਵਾਰੀ ਆ ਗਈ ਮੰਜੇ 'ਤੇ ਪੈਣ ਦੀ। ਅਤੇ ਪਹਿਲਾਂ ਮੇਰੀ ਵਾਰੀ ਸੀਗੀ, ਮੈਂ ਇੰਨੇ ਦਿਨ ਪਈ ਰਹੀ। ਅਤੇ ਹੁਣ ਵੈਸੇ ਮੈਂ ਅੱਗੇ ਨਾਲੋਂ ਠੀਕ ਆ, ਮੇਰੀ ਇੱਕ ਬਾਂਹ ਜਿਹੜੀ ਹੈਗੀ ਉਹ ਘੱਟ ਕੰਮ ਕਰਦੀ ਹੈਗੀ ਆ ਅਤੇ ਇੱਕ ਬਾਂਹ ਜਿਹੜੀ ਹੈਗੀ ਆ ਵਧੀਆ ਕੰਮ ਕਰਦੀ ਆ, ਅਤੇ ਮੈਂ ਇੱਕ ਬਾਂਹ ਦੇ ਨਾਲ ਹੀ ਜ਼ਿਆਦਾ ਜਿਹੜਾ ਕੰਮ ਆ ਉਹ ਕਰਦੀ ਹੁੰਦੀ ਹਾਂ। ਵੈਸੇ ਵੀ ਮੇਰੀ ਆਦਤ ਹੁੰਦੀ ਹੈ ਕਿ ਮੈਂ ਕੰਮ ਸਾਰਾ ਕੁਛ ਨਿਪਟਾ ਕੇ, ਰੋਟੀ ਪਾਣੀ ਦਾ, ਭਾਂਡੇ ਛੰਨੇ ਦਾ ਨਿਪਟਾ ਕੇ ਅਤੇ ਫਿਰ ਹੀ ਮੈਂ ਝਾੜੂ ਪੋਚਾ ਜਿਹੜਾ ਹੁੰਦਾ ਨਾ, ਮੈਂ ਫਿਰ ਲਾਸਟ 'ਤੇ ਕਰਦੀ ਹੁੰਦੀ ਹਾਂ। ਅਤੇ ਵੈਸੇ ਮੇਰੀ ਸ਼ੁਰੂ ਤੋਂ ਆਦਤ ਤਾਂ ਨਹੀਂ ਹੈਗੀ ਇਹ। ਅਤੇ ਪਹਿਲਾਂ ਮੈਂ ਅੱਗੇ ਪਹਿਲਾਂ ਮੈਂ ਝਾੜੂ ਪੋਚਾ ਕਰਦੀ ਹੁੰਦੀ ਸੀ, ਫਿਰ ਮੈਂ ਰੋਟੀ ਪਾਣੀ ਵਾਲੀ ਸਾਈਡ 'ਤੇ ਹੁੰਦੀ ਹੁੰਦੀ ਸੀ। ਹੁਣ ਪਹਿਲਾਂ ਮੈਂ ਚਾਹ ਖਾ ਪੀ ਲਈਦਾ, ਕਿਉਂਕਿ ਡਾਕਟਰ ਨੇ ਕਿਹਾ ਕਿ ਟਾਈਮ ਸਿਰ ਰੋਟੀ ਪਾਣੀ ਜਿਹੜਾ ਹੈਗਾ ਖਾਣਾ ਪੀਣਾ ਹੈ। ਅਤੇ ਅੱਗੇ ਮੈਂ ਦਸ, ਸਾਢੇ ਦਸ ਵਜੇ ਖਾਂਦੀ ਹੁੰਦੀ ਸੀਗੀ ਅਤੇ ਹੁਣ ਮੈਂ ਨੌ, ਸਾਢੇ ਨੌ ਵਜੇ ਰੋਟੀ ਪਾਣੀ ਖਾ ਲੈਂਦੀ ਹੈਗੀ ਹਾਂ। ਅਤੇ ਫਿਰ ਜੀ ਇੱਥੇ ਮੈਂ ਕੂੜਾ ਪਾ ਲਿਆ ਸੀਗਾ ਆਪਣਾ ਅਤੇ ਮੈਂ ਕਿਹਾ ਕਿ ਕੂੜਾ ਬਾਹਰ ਸੱਟ ਆਈਏ। ਦੇਖ ਲਓ, ਸਾਰਾ ਦਿਨ ਹੈ ਨਾ, ਸਾਰਾ ਦਿਨ ਬੁੜੀਆਂ ਦੇ ਕੰਮ ਤਾਂ ਖਤਮ ਹੀ ਨਹੀਂ ਹੁੰਦੇ ਹੈਗੇ, ਸਾਰਾ ਦਿਨ ਐਂ ਹੀ ਲੰਘ ਜਾਂਦਾ ਹੈਗਾ ਜਦੋਂ ਧੁੰਦਾਂ ਹੋਣ। ਅਤੇ ਇੱਥੇ ਆਪਣੇ ਇੰਨੀ ਜ਼ਿਆਦਾ ਤਰੇਲ ਪਈ ਸੀਗੀ, ਬਹੁਤ ਜ਼ਿਆਦਾ, ਅਤੇ ਬੋਰੀ ਮੈਂ ਝਾੜ ਕੇ ਲੈ ਆਈ ਸੀਗੀ ਅਤੇ ਪੋਚਾ ਮੈਂ ਸੁੱਕਾ ਹੀ ਲੈ ਕੇ ਆਈ ਸੀਗੀ ਕਿ ਮੈਂ ਕਿਹਾ ਸੁੱਕਾ ਪੋਚਾ ਮਾਰਦੀ ਹੈਗੀ ਹਾਂ, ਕਿਉਂਕਿ ਗਿੱਲਾ ਬਹੁਤ ਜ਼ਿਆਦਾ ਸੀਗਾ ਬਾਹਰ ਤਰੇਲ ਦਾ ਕਰਕੇ ਅਤੇ ਧੁੰਦ ਵੀ ਬਹੁਤ ਜ਼ਿਆਦਾ ਪਈ ਹੋਈ ਸੀਗੀ। ਵੇਖੋ ਕਿੰਨੀ ਤਰੇਲ ਆਪਣੇ ਪਈ ਹੋਈ ਹੈ, ਬਹੁਤ ਜ਼ਿਆਦਾ ਤਰੇਲ ਸੀਗੀ ਅਤੇ ਧੁੰਦ ਵੀ ਅਜੇ ਲੱਥਣ ਦਾ ਨਾਮ ਨਹੀਂ ਸੀ ਲੈਂਦੀ ਪਈ। ਸਾਢੇ ਗਿਆਰਾਂ ਵਜੇ ਦਾ ਟਾਈਮ ਹੋ ਗਿਆ ਸੀਗਾ ਅਤੇ ਮਾੜਾ ਮਾੜਾ ਜਿਹਾ ਦਿਖਣ ਲੱਗਾ ਸੀਗਾ। ਅਤੇ ਇੱਥੇ ਆਪਣਾ ਮੰਜਾ ਪਿਆ ਸੀਗਾ, ਮੈਂ ਕਿਹਾ ਮੰਜਾ ਜਿਹੜਾ ਹੈਗਾ ਸਾਈਡ 'ਤੇ ਕਰਕੇ ਲਗਾ ਕੇ ਪੋਚਾ। ਅਤੇ ਫਿਰ ਜੇ ਆਪਾਂ ਅੰਦਰ ਜਿਹੜਾ ਹੈਗਾ, ਅੰਦਰ ਅੱਜ ਬਾਬਾ ਵਾਲੇ ਰੂਮ ਦੀ ਝਾੜ ਚੰਬਾਈ ਕਰਨੀ ਸੀਗੀ ਅਤੇ ਮੈਂ ਕਿਹਾ ਵੀ ਉਹਦੀ ਵੀ ਝਾੜ ਚੰਬਾਈ ਅੱਜ ਕਰ ਦਿੰਦੇ ਹੈਗੇ ਆ। ਅਤੇ ਫਿਰ ਇਸ ਤਰ੍ਹਾਂ ਹੀ ਮੇਰਾ ਟਾਈਮ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਡੇਢ ਵੱਜ ਗਿਆ ਅਤੇ ਉੱਧਰੋਂ ਅਜੂਨੀ ਦਾ ਵੀ ਟਾਈਮ ਹੋ ਗਿਆ ਆਉਣ ਵਾਲਾ ਅਤੇ ਉੱਧਰੋਂ ਮੇਰੇ ਕੱਪੜੇ ਵੀ ਪਾਏ ਹੋਏ ਸੀਗੇ ਧੋਣ ਵਾਲੇ ਅਤੇ ਉੱਧਰੋਂ ਮੈਂ ਕੱਪੜੇ ਪਾ ਲਏ ਧੋਣ ਵਾਲੇ, ਉੱਧਰੋਂ ਮੈਂ ਆਹ ਵਾਲਾ ਕੰਮ ਕਰਨ ਲੱਗ ਪਈ ਅਤੇ ਫਿਰ ਮੈਂ ਬਾਬਾ ਜੀ ਦੇ ਰੂਮ ਦੀ ਵੀ ਝਾੜ ਚੜਾਈ ਕੀਤੀ। ਪਤਾ ਹੀ ਨਹੀਂ ਲੱਗਿਆ ਕਿ ਡੇਢ ਕਿਹੜੇ ਵੇਲੇ ਵੱਜ ਗਿਆ, ਕਿਉਂਕਿ ਦਿਨ ਚੜ੍ਹਦਾ ਹੈ ਅਤੇ ਛਿਪ ਜਾਂਦਾ, ਪਤਾ ਕੁਛ ਨਹੀਂ ਲੱਗਦਾ। ਸਿਆਲਾਂ ਦੇ ਦਿਨ ਜਿਹੜੇ ਹੁੰਦੇ ਨੇ ਵਾਕਈ ਛੋਟੇ ਛੋਟੇ ਜਿਹੇ ਹੁੰਦੇ ਨੇ। ਅਤੇ ਇੱਥੇ ਮੈਂ ਬਾਬਾ ਜੀ ਦੇ ਰੂਮ ਵਾਲਾ ਜਿਹੜਾ ਪੋਚਾ ਸੀਗਾ ਉਹ ਲੈ ਕੇ ਚੱਲੀ ਸੀਗੀ। ਪਾਣੀ ਮੈਂ ਪਹਿਲਾਂ ਹੀ ਰੱਖਿਆ ਹੋਇਆ ਸੀਗਾ ਅਤੇ ਪੋਚਾ ਜਿਹੜਾ ਮੈਂ ਪਹਿਲਾਂ ਵੀ ਧੋਤਾ ਸੀਗਾ, ਡਿਪ ਕੀਤਾ ਸੀਗਾ। ਅਤੇ ਅੱਜ ਆਪਾਂ ਬਾਬਾ ਜੀ ਦੇ ਰੂਮ ਦੀ ਸਫਾਈ ਕਰਾਂਗੇ, ਕਿਉਂਕਿ ਦੋ ਤਿੰਨ ਦਿਨ ਹੋ ਗਏ ਸਫਾਈ ਨਹੀਂ ਸੀ ਹੋਈ ਮੇਰੇ ਕੋਲੋਂ, ਅਤੇ ਤਾਂ ਕਰਕੇ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਅਤੇ ਜਿਹੜੇ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ।